ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਦੁਕਾਨ ਤੇ ਆਏ ਸੀ ਜੀ ਦੋਵਾਂ ਦਿਨਾਂ ਬਾਅਦ ਵੀ ਕੀ ਪਾਣੀ ਦਾ ਮਾਹੌਲ ਆ ਕੀ ਨਹੀਂ। ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖਦੇ ਪਏ ਹੋਣੇ ਆ, ਪਾਣੀ ਠੀਕ ਹੀ ਯਾਨੀ ਕਿ ਬਚਾ ਹੀ ਹੈ ਜੀ। ਥੱਲੇ ਥੱਲੇ ਜਿਹੜਾ ਸਮਾਨ ਸੀ, ਸਮਾਨ ਸਾਡਾ ਐਲੂਮੀਨੀਅਮ ਦਾ ਕੀ ਖਰਾਬ ਹੋਣਾ ਮੈਂ ਤੁਹਾਨੂੰ ਦੱਸਦਾ। ਆਹ ਤੇ ਚਲੋ ਹੁਣ ਸੁਕਾ ਸਕੂ ਦਿੱਤਾ, ਤੁਸੀਂ ਪਹਿਲੇ ਵੇਖਿਆ ਹੋਣਾ ਵੀਡੀਓ 'ਚ ਵੀ ਇਹ ਅੰਨਾ ਅੰਨਾ ਹੈ ਹੀ ਜਿਹੜਾ ਇਹ ਪੂਰਾ ਹੀ। ਉਹ ਵੀ ਵਜ੍ਹਾ ਹੈ ਵੀ ਦੁਕਾਨ ਨੀਵੀਂ ਹੈ ਸਾਡੀ ਤੇ ਪਾਣੀ ਸਾਡੀ ਦੁਕਾਨ ਤੇ ਇੱਥੋਂ ਮੈਂ ਤੁਹਾਨੂੰ ਦੱਸਦਾ ਪਿੱਛੇ ਤੱਕ ਇਹ ਨਿਸ਼ਾਨ ਲੱਭਦਾ ਪਿਆ ਹੋਣਾ, ਉਹ ਫੱਟੀ ਤੇ ਇੱਥੋਂ ਤੱਕ ਹੀ ਲੱਗੇ ਦਾ, ਬਾਅਦ ਚ ਉੱਦਾਂ ਨਿਕਲ ਗਿਆ ਬਾਹਰ। ਤੇ ਮੇਨ ਸਾਡਾ ਹੀ ਨੁਕਸਾਨ ਹੁੰਦਾ ਇਹਦਾ, ਇਹ ਮੋਟਰ ਥੱਲੇ ਆ ਨਹੀਂ, ਇਹਦਾ ਨੁਕਸਾਨ ਹੋਣ ਡਰ ਵੀ ਇੱਥੋਂ ਤੱਕ ਨਹੀਂ ਗਿਆ ਉੱਦਾਂ। ਬਾਕੀ ਗਿੱਲਾ ਹੋ ਗਿਆ ਸਮਾਨ, ਜਿੱਦਾਂ ਕਾਊਂਟਰ ਕਾਂਟਰ ਹੋ ਗਏ, ਇੱਕ ਮਸ਼ੀਨ ਹੋ ਰਹੀ ਉਹ 'ਚ ਪਾਣੀ ਪਿਆ, ਡਰਿੱਲਾਂ ਡਰੁੱਲਾਂ 'ਚ ਪਾਣੀ ਪੈ ਗਿਆ ਜੀ ਉੱਦਾਂ। ਤੇ ਆਹ ਜਿੱਦਾਂ ਹੀ ਇਹਦੇ ਵਿੱਚ ਹੋ ਗਿਆ ਸਾਰਾ। ਹੁਣ ਮੈਂ ਧੁੱਪੇ ਰੱਖੀ ਦੀ ਬੈਟਰੀਆਂ 'ਚ, ਇਹ ਤੇ ਜੰਗਾਲੀਆਂ ਗਈਆਂ, ਇੱਕ ਇਹ ਮਸ਼ੀਨ 'ਚ ਹੋ ਗਿਆ, ਸੁੱਕ ਗਿਆ ਹੋਇਆ ਥੋੜ੍ਹਾ ਜਿਹਾ ਹੈ ਜੇ ਉੱਦਾਂ ਹੋ ਜਾਏਗਾ। ਆ ਸਾਰਾ ਭਰੇ ਦਾ ਘਰੋਂ ਲੈ ਕੇ ਤੇ ਅਸੀਂ ਆਹ ਦੁਰੰਗਲੇ ਆ ਦੁਕਾਨ ਹੈ ਨੀ ਮੇਰੀ, ਘਰੋਂ ਲੈ ਕੇ ਤੇ ਮੋਟਰਸਾਈਕਲ ਤੇ ਤੇ ਆਉਂਦਾ, ਮੋਟਰਸਾਈਕਲ ਹੋ ਗਿਆ, ਗੱਡੀ ਹੋ ਗਿਆ, ਟਰੈਕਟਰ ਤੋਂ ਇਲਾਵਾ ਹੋਰ ਕੋਈ ਸਾਧਨ ਨਹੀਂ ਆਉਂਦਾ ਇੱਥੇ। ਤੇ ਅਸੀਂ ਕਹਿੰਦੇ ਅਸੀਂ ਸਾਈਕਲ ਤੇ ਆਏ ਹਾਂ, ਪਰ ਸਾਈਕਲ ਤੇ ਵੀ ਔਖਾ ਹੀ ਉਹ। ਚਲੋ ਮੈਂ ਤੁਹਾਨੂੰ ਜਾਂਦੇ ਟਾਈਮ ਦੱਸਦਾ ਨਹੀਂ ਉਹ ਕਿੱਦਾਂ ਸੀ ਰਾਹ 'ਚ ਪਾਣੀ ਕਿੱਦਾਂ ਹੈ ਤੇ ਕਿੱਦਾਂ ਨਿਕਲੇ ਅਸੀਂ। ਔਖਾ ਸੀ ਦੁਕਾਨ ਤੱਕ ਆਉਣਾ, ਕਿਉਂਕਿ ਹੁਣ ਦੋ ਦਿਨ ਤੇ ਹੋ ਗਿਆ ਸੀ ਬੰਦ ਹੋਏ ਦੇ। ਤੇ ਮੈਂ ਇਹ ਸੋਚਿਆ ਕਰਦਾ ਵੀ ਕਿਤੇ ਮੋਟਰਾਂ ਮਾਟਰਾਂ 'ਚ ਪਾਣੀ ਨਾ ਪੈ ਜੇ, ਔਖਾ ਹੋ ਜਾਣਾ ਕੰਮ ਨਹੀਂ ਫਿਰ ਵੀ ਆ ਵੀ ਚਲੋ ਕਿਰਪਾ ਪਰਮਾਤਮਾ ਦੀ ਵੀ ਸਹੀ ਸਲਾਮਤੀ ਸਹੀ ਸਭ ਕੁਛ। ਬਾਕੀ ਸਾਡੀ ਜਿੰਨੀਆਂ ਦੁਕਾਨਾਂ ਤਿੰਨ ਚਾਰ ਆ, ਪਾਣੀ ਦੇ ਤਿੰਨਾਂ 'ਚ ਆਏ ਦਾ ਸੀ। ਇੱਕ ਡਾਕਟਰ ਦੀ ਦੁਕਾਨ ਆ, ਇੱਕ ਲਾਗੇ ਕੱਪੜੇ ਦੀ ਦੁਕਾਨ ਆ ਪੱਗਾਂ ਪੁੱਗਾਂ ਦੀ, ਪਾਣੀ ਤੇ ਉਹਨਾਂ ਦੇ ਵੀ ਆਏ ਦਾ ਸੀ। ਪਰ ਬਚਾਅ ਹੀ ਆ ਸਾਰਿਆਂ ਦਾ, ਕਿਉਂਕਿ ਪਾਣੀ ਥੋੜ੍ਹਾ ਹੀ ਵੱਧ ਤੋਂ ਵੱਧ ਫੁੱਟ ਫੁੱਟ ਹੀ ਹੋਏਗਾ ਸੀ। ਉਹ ਲਾਸਟ ਨਿਸ਼ਾਨੀ ਕਿੰਨੀ ਆ, ਅੱਠ ਨੌ ਇੰਚੀ ਤੇ ਉਨਾ ਹੀ ਇਹ ਤੋਂ ਤਾਂ ਤਾਂ ਹੀ ਸਮਾਨ ਰੱਖੇ ਦਾ ਸਾਰਾ। ਘਰੋਂ ਦਸ ਕੁ ਵਜੇ ਚੱਲੇ ਸੀ, ਗਿਆਰਾਂ ਵਜੇ ਇੱਥੇ ਪੁੱਜੇ ਹੋਵਾਂਗੇ। ਤੇ ਸਾਈਕਲ 'ਤੇ ਔਖਾ ਹੋ ਜਾਂਦਾ, ਅਸੀਂ ਆਏ ਸੱਤ ਕੁ ਕਿਲੋਮੀਟਰ ਹੋਣਾ ਹੀ ਸਾਡਾ, ਪਾਣੀ ਵਿੱਚ ਉੱਦਾਂ ਬੜਾ ਜ਼ੋਰ ਲੱਗਦਾ ਸਾਈਕਲ ਦਾ। ਚਲੋ ਜਾਂਦੇ ਜਾਂਦੇ ਤੁਹਾਨੂੰ ਦੱਸਦਾ ਹੁਣ ਘਰ ਸਮਾਨ ਸਮੂਨ ਅੰਦਰ ਕਰਕੇ ਸੁਕਾ ਕੇ ਚੰਗੀ ਤਰ੍ਹਾਂ ਰੱਖ ਕੇ ਜਦੋਂ ਜਾਂਦੇ ਹੋ ਤੁਹਾਨੂੰ ਦੱਸਣਾ ਵੀ ਰਸਤੇ 'ਚ ਰੋਡ ਵੀ ਟੁੱਟ ਗਏ ਦਾ, ਲੋਕਾਂ ਦੇ ਘਰਾਂ ਵੀ ਡਿੱਗੇ ਦੇ, ਤੁਹਾਨੂੰ ਮੈਂ ਜਾਂਦੇ ਸਾਰਾ ਦੱਸਣਾ। ਚਲੋ ਬਣੇ ਨਿਕਲ ਆਏ ਜੀ ਅਸੀਂ ਦੁਕਾਨ ਤੋਂ, ਸਮਾਨ ਅੰਦਰ ਰੱਖ ਕੇ। ਹੁਣ ਤੁਹਾਨੂੰ ਦੱਸਣਾ ਕਿੱਥੇ ਕਿੱਥੇ ਪਾਣੀ ਹੈ ਤੇ ਕੀ ਕੀ ਪਾਣੀ ਦਾ ਨੁਕਸਾਨ ਹੋਏ ਦਾ। ਆਹ ਟਰਾਈਪੋਡ ਮੈਂ ਅੱਗੇ ਲਾਇਆ ਦਾ ਆਪਣਾ।
ਥੋੜਾ ਜਿਹਾ ਤਾਂ ਚਲੋ ਨਾਰਮਲੀ ਇੱਧਰ ਚੱਲੇ ਕਰਦਾ ਉੱਦਾਂ। ਇੱਥੇ ਆਣ ਕੇ ਆਣ ਵੀ ਲੱਪੇ ਉਹ ਟਾਵਰ ਜਿਹੇ ਉਹਦੇ। ਦੁਰੰਗਲੇ ਜਿਹੜਾ ਅੱਡਾ ਉੱਡਾ, ਇਹਦੇ ਵਿੱਚ ਤੇ ਨਹੀਂ ਪਾਣੀ ਫਿਰਿਆ, ਸਾਈਡਾਂ ਤੇ ਪਾਣੀ ਸਾਰੇ ਆ। ਹੁਣ ਤੁਹਾਨੂੰ ਘਰ ਤੱਕ ਦੱਸਦੇ ਹਾਂ ਕਿੱਦਾਂ ਅਸੀਂ ਸਾਈਕਲਾਂ ਤੇ ਆਏ ਸੀ। ਅਜੇ ਚੱਲੇ ਵੀ ਨਹੀਂ ਕਰਦਾ ਸਾਈਕਲ, ਪਤਾ ਨਹੀਂ ਕਿੰਨਾ ਕੁ ਚਿਰ ਲਾਸਟ ਕਿਤੇ ਕਦੋਂ ਚਲਾਇਆ ਹੋਏਗਾ ਤੇ ਸਕੂਲ ਸਕਾਲ ਦੇ ਟਾਈਮ ਹੀ। ਆਪਣੀ ਘਰ ਦੀ ਦੁਕਾਨ ਵਾਸਤੇ ਵੀ ਕੋਈ ਸਮਾਨ ਸਮੂਨ ਲੈਣਾ, ਜਿੰਨਾ ਕੁ ਕੋਈ ਆਸਾਨੀ ਨਾਲ ਸਾਈਕਲ ਤੇ ਚੱਲ ਜਾਏਗਾ। ਕੋਈ ਲੇਜ, ਕੁਰਕੁਰੇ, ਚਿਪਸ ਵਗੈਰਾ, ਹੋਰ ਤੇ ਕੁਛ ਚੀਜ਼ ਵੱਡੀ ਜਾਣੀ ਨਹੀਂ। ਆਹ ਦੇਖੋ ਪਾਣੀ ਸਾਰਾ ਰੋਡ ਪੈਦਾ ਆ। ਦਰੰਗਲੇ ਦਾ ਯਾਨੀ ਕਿ ਬਲਾਕ ਬਲਾਕ ਦਫ਼ਤਰ ਹੈ। ਇੱਥੇ ਵੀ ਉਹ ਛੱਡੇ ਦਾ ਨੇ ਇੰਜਨ ਲਾਏ ਦਾ ਪਾਣੀ ਕੱਢਣ ਲਈ। ਇਹ ਪਿੰਡ ਪੈ ਜਾਂਦਾ ਮੱਦੇਪੁਰ ਪਿੰਡ। ਇਹ ਸਾਈਡ ਤੇ ਪਾਣੀ ਨਹੀਂ ਆ, ਪਰ ਇਹ ਸਾਈਡ ਫੁੱਲ ਹੀ ਆ। ਉਹ ਚਲੀ ਗਿਆ ਦੁਕਾਨ ਬੰਦ ਕਰਕੇ। ਓਏ ਸਮਾਨ ਲੈਣਾ ਸੀ ਇੱਥੇ ਆਇਆ। ਇਹ ਦੁਕਾਨ ਆ ਹੋਲਸੇਲ ਦੀ ਦੁਕਾਨ, ਜਿੱਥੋਂ ਸਮਾਨ ਸਮੂਨ ਜਾਂਦਾ। ਇਹ ਪਿੰਡ ਪੂਰਾ ਡੁੱਬੇ ਦਾ। ਇਹ ਪਿੰਡ ਆ ਜੰਡੇ ਪਿੰਡ। ਇਹਨਾਂ ਦਾ ਯਾਨੀ ਕਿ ਲਿੰਕ ਟੁੱਟ ਗਿਆ ਦਾ ਸੜਕ ਨਾਲੋਂ। ਉਹ ਅੱਗੇ ਟਰੈਲੀ ਲੱਗੀ ਦੀ ਉੱਥੇ, ਇਹਨਾਂ ਨੂੰ ਯਾਨੀ ਕਿ ਰਾਸ਼ਨ ਰੂਸ਼ਨ ਜਿਹੜਾ ਮੁਹੱਈਆ ਕਰਾਇਆ ਜਾ ਰਿਹਾ ਇਹ ਪਿੰਡ ਨੂੰ। ਤੇ ਜੇ ਪਿੰਡ ਵਾਲੇ ਕੋਈ ਬਾਹਰ ਆਉਂਦਾ ਵੀ ਹੈ ਤੇ ਛਾਤੀ ਛਾਤੀ ਤੱਕ ਪਾਣੀ ਹੋਣਾ, ਛਾਤੀ ਤੱਕ, ਉਹ ਵੀ ਜਿਹਦੇ ਛੇ ਫੁੱਟ ਹਾਈਟ ਹੈ। ਨਿਕਲੇ ਤਾਂ ਕਾਫੀ ਕਰਦਾ ਪਾਣੀ ਹੁਣ ਉੱਦਾਂ, ਪਰ ਟਾਈਮ ਲੱਗਣਾ ਜੀ। ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਤੋਂ ਲੱਗ ਹੀ ਜਾਣੇ ਆ। ਤੇ ਸਾਡੇ ਇਲਾਕੇ ਦੀ ਲਾਈਟ ਵਗੈਰਾ ਵੀ ਬੰਦ ਆ। ਉਹ ਰਸਤੇ ਵਿੱਚ ਬਿਜਲੀ ਦਫ਼ਤਰ ਆਉਣਾ, ਮੈਂ ਤੁਹਾਨੂੰ ਉਹ ਵੀ ਦੱਸਦਾ, ਉੱਥੇ ਵੀ ਪਾਣੀ ਕਾਫੀ ਭਰਿਆ ਹੋਇਆ। ਉਹ ਦੇਖੋ, ਉਹ ਇੰਨਾ ਇੰਨਾ ਪਾਣੀ ਆਇਆ ਕਰਦਾ। ਉਹ ਦੋ ਤੁਹਾਨੂੰ ਬੰਦੇ ਲੱਭਦੇ ਪਏ ਉਹਨੇ ਜਾਣ ਨੂੰ ਰਾਸ਼ਨ ਲੈ ਕੇ। ਇੱਥੋਂ ਉਹ ਟਰੈਲੀ ਆ ਨਾ ਗਈ ਅੱਗੇ, ਉਹ ਸਾਹਮਣੇ ਤੁਹਾਨੂੰ ਲੱਭਦੀ ਪਈ, ਉਹਦੇ ਵਿੱਚ ਹੈ ਖਾਣ ਪੀਣ ਦੀ ਵਸਤ। ਆਹ ਮੁੰਡੇ ਇੱਥੇ ਆਣ ਕੇ ਖਾਏ ਕਰਦੇ ਆ ਵੀ ਲੰਗਰ ਲੰਗਰ ਹੀ ਆ ਹਨੇ। ਆਹ ਦੇਖੋ, ਉਹ ਜਾਏਗਾ ਤੇ ਮੁੰਡੇ ਇੱਥੋਂ। ਹਾਂ, ਲੰਗਰ ਹੀ ਉਹਦੇ ਵਿੱਚ। ਅੱਗੇ ਹਜੇ ਘਰ ਘੁੱਡ ਗਏ ਤੇ ਜਿਹੜੇ ਉਹ ਮੈਂ ਤੁਹਾਨੂੰ ਦੱਸਦਾ ਵੀ ਕਾਫੀ ਨੁਕਸਾਨ ਹੋ ਗਿਆ ਪਾਣੀ ਨਾਲ। ਇਹਦੇ 'ਚ ਬਹੁਤ ਘੱਟ ਹੈ ਯਾਨੀ ਕਿ ਕੱਲ ਦੇ ਮੁਕਾਬਲੇ। ਇਹ ਸਕੂਲ ਆ ਲਾਗੇ। ਧੁੱਪ ਵੀ ਸਵੇਰੇ ਜਦੋਂ ਇਹ ਆਇਆ ਉਦੋਂ ਧੁੱਪ ਨਹੀਂ ਹੈ। ਪਾਣੀ ਇੱਧਰੋਂ ਯਾਨੀ ਕਿ ਸੜਕ ਜਿਹੜੀ ਆ ਟੁੱਟ ਚੁੱਕੀ ਹੈ, ਜਿਹੜੀ ਆ ਨੋਰ ਜੀ ਪੈ ਗਈ ਹੈ ਸੜਕ ਦੇ ਉੱਤੇ, ਪਾਣੀ ਇੰਨਾ ਕੁ ਕਰਾਸ ਹੋਇਆ ਇੱਥੋਂ।
ਇਹ ਵੀ ਅਸੀਂ ਦੋਵੇਂ ਜਾਣੇ ਆਣ ਕੇ ਉੱਦਾਂ ਦੁਕਾਨ ਤੇ ਮਿੰਟੋ ਮਿੰਟੀ ਸਫਾਈ ਕਰ ਲਈ ਆ। ਫਸਲਾਂ ਤੇ ਹਜੇ ਤੱਕ ਤੇ ਡੁੱਬੀ ਦੀਆਂ ਵਿੱਚ, ਹੁਣ ਪਾਣੀ ਲੱਥਣ ਤੋਂ ਬਾਅਦ ਪਤਾ ਨਹੀਂ ਹੁਣ ਕੀ ਬਣਦਾ ਕੀ ਨਹੀਂ ਆ। ਥੋੜਾ ਜਿਹਾ ਸੁੱਕਾ ਆਉਂਦਾ ਫੇਰ ਪਾਣੀ। ਪਸੀਨੋ ਪਸੀਨੀ ਹੋ ਗਿਆ, ਧੁੱਪ ਵੀ ਆ ਤੇ ਸਾਈਕਲ ਚਲਾਇਆ ਵੀ ਨਹੀਂ ਕਿਤੇ, ਔਖਾ ਹੀ ਆ ਕੰਮ। ਇਹ ਇੱਥੇ ਵੀ ਇਹ ਵੀ ਬਹੁਤ ਨੁਕਸਾਨ ਹੋਇਆ ਇੱਥੇ। ਇਹ ਤੇ ਸੜਕ ਹੀ ਰੋੜ ਕੇ ਲੈ ਕੇ ਦਾ ਇੱਥੋਂ ਨੁੱਕਰ ਚੋਂ। ਇਹ ਪਿੰਡ ਆ ਖੁਸ਼ੀਪੁਰ, ਲਾਗੇ ਪਿੰਡ ਦਰੰਗਲੇ ਦੇ ਲਾਗੇ ਲਾਗੇ ਪਿੰਡ ਖੁਸ਼ੀਪੁਰ। ਉਹ ਸਿੰਗਲ ਘਰ ਹੈ ਇੱਕ ਜਿਹੜਾ ਸੈਂਟਰ 'ਚ, ਉਹਦਾ ਵੀ ਲਿੰਕ ਟੁੱਟੇ ਦਾ, ਦੋ ਘਰ। ਕਾਫੀ ਪਾਣੀ ਆ ਤੇ ਡੰਗਰਾਂ ਡੁੰਗਰਾਂ ਵਾਸਤੇ ਵੀ ਔਖਾ ਕੰਮ। ਆ ਆ ਰੋਡ ਟੁੱਟ ਗਿਆ ਇੱਥੋਂ। ਆਹ ਦੇਖੋ। ਇਹ ਹਜੇ ਘੱਟ ਹੈ, ਹਜੇ ਅੱਗੇ ਤੁਹਾਨੂੰ ਦੋ ਜਗ੍ਹਾ ਪਾਣੀ ਕਾਫੀ ਆ। ਉਹ ਤੇ ਚੱਲ ਕੇ ਨਹੀਂ, ਸਾਈਕਲ ਚਲਾ ਕੇ ਨਹੀਂ ਲੰਘਿਆ ਜਾਂਦਾ, ਉਹ ਪੈਦਲ ਹੀ ਲੰਘਣੇ ਪੈਣਾ ਸਾਨੂੰ। ਸਾਈਕਲ 'ਚ ਪਾਣੀ ਵਿੱਚ ਜ਼ੋਰ ਵੀ ਬੜਾ ਲੱਗਦਾ। ਜਲ ਥਲ ਜਲ ਥਲ। ਉਹ ਇੱਕ ਉਹ ਇੰਜਨ ਆ ਕਿ ਜਾਂ ਮੋਟਰ ਆ ਡੁੱਬੀ ਗਈ ਦੀ ਵਿੱਚ, ਉਹ ਦੇਖੋ ਮਾੜੀ ਜਿਹੀ ਪਾਈਪ ਬਾਹਰ ਲੱਭਦੀ ਪਈ ਉਹਦੀ। ਘਰਾਂ ਘੁਰਾਂ 'ਚ ਬਚਾਈ ਆ। ਦੁਕਾਨ ਦੁਕਾਨ ਤੇ ਆ ਕੇ ਦਾ ਸੀ ਭਰਾ, ਦੁਕਾਨ ਤੇ ਆ ਕੇ ਦਾ, ਉਹ ਸਾਫ਼ ਕਰਕੇ ਆਇਆ। ਉਹ ਸਾਡੇ ਉਧਰੋਂ ਸਕੂਟਰ ਮੋਟਰਸਾਈਕਲ ਤੇ ਆਏ ਨਹੀਂ ਕਰਦਾ, ਸਾਈਕਲ ਤਾਂ ਹੀ ਲਿਆਂਦਾ ਤੱਕ। ਉਹ ਹੌਲੀ ਚਲਾ ਲਾ ਵੇ ਓਏ, ਹੁਣ ਤੂੰ ਗੱਡੀ ਤੇ ਬਹਿ ਹੀ ਗਿਆ ਤੇ ਤੂੰ ਹੁਣ ਸਾਈਕਲਾਂ ਵਾਲੇ ਨੂੰ ਬੰਦਾ ਨਹੀਂ ਸਮਝੇ ਕਰਦਾ। ਇਹ ਕਿਹੜਾ ਕਿੰਨਾ ਕਿਤੇ ਪਾਣੀ ਸੀ ਵੀ ਜਿਹੜਾ ਰੇਲਾ ਦੇ ਕੇ ਲੰਘਾਣੇ ਪੈਣਾ। ਇਹ ਇਹ ਜਿੱਥੋਂ ਤੱਕ ਝਾਂਤੀ ਵੱਜਦੀ ਆ ਪਾਣੀ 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 ਪਾਣੀ, ਕਿਤੇ ਸੋਕਣ ਨਹੀਂ ਇੱਧਰ। ਇਹ ਸਾਈਡ ਤੇ ਨੱਕੋ ਨੱਕ ਹੋਏ ਦਾ ਤੇ ਇਹ ਸਾਈਡ ਠੀਕ ਹੈ, ਇੱਧਰ ਉਤਰ ਗਿਆ ਦਾ ਪਾਣੀ। ਆ ਸੜਕ ਰੋੜੀ ਗਈ ਦੀ ਇੱਥੋਂ ਆ, ਯਾਨੀ ਕਿ ਢਾਂਚਾ ਹੀ ਉੱਤੇ ਖੜਾ, ਮਿੱਟੀ ਮੁੱਟੀ ਥੱਲੋਂ ਖਿਸਕ ਗਈ ਦੀ ਸੜਕ ਦੇ ਉੱਤੋਂ। ਇਹ ਪਿੰਡ ਆ ਬੈਂਸੀ ਪਿੰਡ ਆ ਜਿਹੜਾ।
ਨਹੀਂ ਨਹੀਂ, ਉਹ ਦੇਖੋ, ਉਹ ਘਰ ਆ।
ਆਹੋ ਘਰ ਹੀ ਆ ਉਹ।
ਆਹ ਸੜਕ ਆ।
ਇਹ ਸੜਕ ਜਾਂਦੀ ਇੱਧਰੋਂ, ਇਹ ਸੜਕ ਆ ਦਾ ਨਾਮੋ ਨਿਸ਼ਾਨ ਹੀ ਨਹੀਂ ਕਿਤੇ। ਉਹ ਅੱਗੇ ਜਾ ਕੇ ਤੁਹਾਨੂੰ ਦੱਸਦਾ ਹੁਣ ਤੇ ਸੁੱਕਾ ਹੀ ਅੱਗੇ, ਉਹ ਉੱਥੇ ਅੱਗੇ ਨੁਕਸਾਨ ਹੋਇਆ ਦਾ ਘਰ ਦਾ ਬਾਬਾ। ਇਧਰੋਂ ਦਰੰਗਲੀ ਰੋਡ ਤੋਂ ਜਿਹੜਾ ਬਾਬਾ ਸ਼੍ਰੀ ਚੰਦ ਨੂੰ ਰਸਤਾ ਜਾਂਦਾ, ਇਹ ਵੀ ਡੁੱਬੇ ਦਾ ਪੂਰਾ। ਇਹ ਪਿੰਡ ਆ ਤਲਵੰਡੀ ਪਿੰਡ।
ਹੌਲੀ ਨਹੀਂ ਉਹ ਚਲਾਉਂਦੇ ਯਾਰ, ਦੇਖਾਂ ਉਹ ਹੌਲੀ ਮਾਰ ਲਓ। ਹਾਂ ਪਈ ਆ ਰੋਡ ਤੇ, ਇਹ ਰੋਡ ਤੋਂ ਲੈ ਕੇ ਗੁਰਦਾਸਪੁਰ ਤੱਕ ਆਵਾਜਾਈ ਠੀਕ ਹੀ ਹੈ, ਯਾਨੀ ਕਿ ਸਾਡੇ ਪਿੰਡਾਂ ਵੱਲ ਉਧਰ ਨਹੀਂ ਆਵਾਜਾਈ, ਕਿਉਂਕਿ ਪਾਣੀ ਜ਼ਿਆਦਾ ਉਧਰ ਕਿਤੇ ਕਿਤੇ ਥਾਂ।
ਸਾਡੇ ਪਿੰਡਾਂ ਵੱਲ।
ਇਹ ਵੀ ਪਿੰਡ ਇੱਧਰ ਵਾਲਾ ਵੀ ਡੁੱਬੇ ਦਾ ਪੂਰਾ ਹੋ ਜਿਹੜਾ। ਇਹ ਪਿੰਡ ਆ ਗਿਆ ਜੀ ਜੀਵਨ ਚੱਕ ਪਿੰਡ ਹੈ ਤੇ ਨਾਲ ਹੀ ਇੱਕ ਬੁਗਨਾ ਪਿੰਡ ਹੈ ਜੀ, ਇਹ ਵੀ ਡੁੱਬੇ ਦੀ ਆ। ਇੱਥੇ ਸੜਕ ਦਾ ਕਾਫੀ ਨੁਕਸਾਨ ਹੋਇਆ ਦਾ, ਯਾਨੀ ਕਿ ਮਿੱਟੀ ਥੱਲੋਂ ਨਿਕਲ ਗਈ ਦੀ ਆ, ਬਸ ਇਹੀ ਉਤਲੀ ਢਿੱਗ ਜੀ ਬਚੀ ਦੀ ਆ ਇੱਕ ਇੱਦਾਂ। ਥੱਲੋਂ ਪੱਠੇ ਪੁੱਟੇ, ਪੱਥਰ, ਇੱਟਾਂ ਸਾਰੇ ਨਿਕਲ ਗਏ ਦੇ ਆ। ਤੇ ਜਦੋਂ ਵੀ ਕੋਈ ਭਾਰੀ ਚੀਜ਼ ਲੰਘੀ ਆ ਸਾਈਡ ਤੋਂ ਤੇ ਨਾਲ ਹੀ ਧੱਸ ਜਾਣੀ ਆ ਸੜਕ ਵਿੱਚ। ਉਹ ਨਾਲ ਦਾ ਮੇਰਾ ਉੱਥੇ ਖਲੋ ਗਿਆ, ਪਤਾ ਨਹੀਂ ਉਹਨਾਂ ਕੋਈ ਯਾਰ ਦੋਸਤ ਹੋਏਗਾ। ਆਹ ਬੜੀਆਂ ਨੋਰਾਂ ਪਈ ਦੀਆਂ ਇੱਥੇ, ਉਹ ਸੜਕ ਤੇ। ਤੇ ਪਾਣੀ ਦੇ ਜੇ ਚੱਲਦਾ ਪਿਆ ਫਾਸਟ ਹੀ ਆ। ਧੁੱਪ ਬੜੀ ਆ ਤੇ ਸਾਈਕਲ ਵੀ ਜ਼ੋਰ ਲੱਗਿਆ ਤਾਂ ਮੈਂ ਪਾਣੀ ਪੀਤਾ ਹੁਣ ਆ ਨਲਕੇ ਤੋਂ। ਪਾਣੀ ਬੜਾ ਦੇ ਕਰਦੇ ਨਲਕੇ ਹੁਣ। ਰੁਕ ਹੀ ਗਿਆ ਯਾਰ ਬੰਦਾ ਆਪਣਾ ਪਿੱਛੇ, ਕਿੱਥੇ ਲੱਭਦਾ ਕਿਤੇ, ਉਹ ਰੁਕੇਦਾ ਕਿਤੇ। ਜਿੱਥੇ ਜਨਤਾ ਇਕੱਠੀ ਹੋਈ ਦੀ ਆ ਉੱਥੇ ਜਾ ਕੇ ਸੜਕ ਜੀ ਟੁੱਟੀ ਦੀ, ਬਹਿ ਗਈ ਦੀ ਆ, ਯਾਨੀ ਕਿ ਸੜਕ ਉਹ ਵੀ। ਜਿੱਦਾਂ ਇੱਥੇ ਪਈ ਦੀ ਆ ਨੋਰ ਜਿੱਦਾਂ, ਉਹ ਥੋੜ੍ਹੀ ਜ਼ਿਆਦਾ ਪਈ ਦੀ ਆ। ਕੌਣ ਸੀ
ਬਾਬੇ ਦੇ ਜਾਂਦੇ ਰਹਿ ਮੈਂ ਗੱਡੀ ਤੇ ਯਾਰ ਨਾ ਨਾ ਉੱਥੇ
ਇਹ? ਟਾਹਲੀ ਸਾਹਿਬ। ਅੱਛਾ, ਨਾਲ ਉਹ ਮੋਟਰਸਾਈਕਲਾਂ ਤੇ।
ਸੈਲਰ ਵਾਲਾ ਮੁੰਡਾ ਆ, ਉਹ ਸੈਲਰ ਤੇ ਆੜਾ ਉਹਨਾਂ ਦਾ ਕਹਿੰਦਾ ਮੇਰੇ ਦੋ ਸੌ ਬੂਟਾ ਉਹ ਨਾ ਦਰਖਤ ਵੱਡੇ ਵੱਡੇ ਉਹ ਸਾਹਮਣੇ ਲੱਭਣ ਦੇ ਨਹੀਂ, ਉਹ ਉਹ ਉੱਥੇ ਕਹਿੰਦਾ ਰੁੜ ਕੇ ਚੱਲ ਗਏ ਦੋ ਸੌ ਅੱਧੇ ਦੋ ਸੌ
ਅੱਛਾ, ਜਿਹੜੇ ਉਹ ਇਹਨਾਂ ਦਾ ਉਹ ਵੀ ਹੈ, ਆਰਾ ਵੀ ਹੈ, ਆਰੇ ਆਰੇ ਵਾਲੇ
ਆ ਰਾ ਆ ਰਾ ਉਹ ਉੱਥੇ ਬੂਟੇ ਲੱਭਣ ਦੇ ਜੰਗਲ 'ਚ, ਉਹ ਉੱਥੇ ਗਈਆਂ।
ਆ। ਤੇ ਉਹਦੇ ਅੱਗੇ ਦੇ ਅੱਗੇ ਕੀ ਪਤਾ ਕਿੱਥੇ ਦੀ ਕਿੱਥੇ ਆ। ਪਾਣੀ ਬੜਾ ਹੈ ਸੀ, ਇੰਨਾ ਰੋੜੂ ਪਾਣੀ ਮੈਂ ਵੇਖ ਲਾ ਆ।
ਆਹੋ ਚੱਲ ਗਿਆ। ਕਹਿੰਦਾ ਉਹ ਜਿਹੜੀ ਸੜਕ ਆ ਨਾ ਜਿਹੜੀ ਪੁੱਟੀ ਆ, ਉਹ ਕਹਿੰਦੇ ਹਲਾ ਨਾ ਪੁੱਟਣ ਦੇ ਆ, ਤੇ ਉਹ ਆਪਾਂ ਰੋਕ ਪੁੱਟੇ ਕਰਦੇ ਤਾਂ ਰੂੜੀ ਥੋੜੀ ਆ, ਉਹ ਪਾਣੀ ਲੰਘ ਜਾਏਗਾ ਫਿਰ।
ਹੂੰ ਹਾਂ, ਪੁੱਟੇ ਕਰਦੇ ਕਿਉਂ? ਪੁੱਟੇ ਕਿਉਂ? ਵੀ ਪਾਣੀ ਜ਼ਿਆਦਾ।
ਕਹਿੰਦੇ ਰੋਕਿਆ ਉਹਨੂੰ,
ਅੱਛਾ, ਪਹਿਲਾਂ ਪੁੱਟੇ ਕਰਦੇ ਸੀ ਉਹ,
ਪੁੱਟੇ ਕਰਦੇ, ਫਿਰ ਪਿੰਡ ਵਾਲਿਆਂ ਨੇ ਰੋਕਿਆ ਕਿ ਨਹੀਂ ਟ੍ਰੈਫਿਕ ਨਹੀਂ ਲੰਘਣੀ ਫਿਰ।
ਕੀ ਕਰੇਗਾ ਨੁਕਸਾਨ ਉੱਥੇ? ਪਾਣੀ ਤੇ ਉੱਦਾਂ ਵੀ ਨਿਕਲੇ ਨਿਕਲ ਜਾਣਾ, ਉੱਤੋਂ ਦੀ ਲੰਘ ਜਾਣਾ ਸੀ ਉੱਥੇ। ਇਹ ਇਹ ਵੀ ਕਾਫੀ ਨੁਕਸਾਨ ਹੋਇਆ ਤੇ ਉਹ ਨੀਹਾਂ ਹੀ ਲੱਭਣ ਲੱਗ ਪਈਆਂ ਥੱਲੋਂ ਦੁਕਾਨਾਂ ਦੀਆਂ। ਨੌ ਰੁਪਏ ਦਾ ਚੰਗਾ ਤੇ ਆਹ ਦੇਖੋ, ਆਹ ਚੱਕੀ ਸੀ ਇੱਥੇ, ਆਟਾ ਚੱਕੀ, ਉਹਦੇ ਤੇ ਅੰਦਰ ਪਾਣੀ ਵੜਦਾ। ਉਹ ਚੱਕੀ ਦੇ ਅੰਦਰ ਪਾਣੀ ਵੜਦਾ ਤੇ ਓਏ ਉਹ ਵੀ ਜਾਇਆ ਕਰਦਾ। ਇਹ ਆ ਗਿਆ ਅੱਡਾ ਹਕੀਮਪੁਰ ਅੱਡਾ ਜੀ ਆ।
ਤੂੜੀ ਤਾਰੀ ਆ ਪੱਠਿਆਂ ਡੰਗਰਾਂ ਵਾਸਤੇ, ਬ੍ਰੈਡ ਜੈਮ। ਇਹ ਪਏ ਦਾ ਜਿਹੜੀ ਹੋਈ ਦੀ ਹੈ, ਇਹ ਵੀ ਖੁਦ ਹੀ ਟਰੈਕਟਰ ਲਿਆ ਕੇ ਟਰੈਕਟਰ ਦੇ ਨਾਲ ਹੱਲਾਂ ਪਾ ਕੇ ਤੇ ਖੁਦ ਹੀ ਤੋੜੀ ਦੀ ਆ ਕਿ ਵੀ ਪਾਣੀ ਛੇਤੀ ਲੰਘ ਜੇ। ਪਾਣੀ ਹੈ ਹੀ ਬੜਾ ਸੀ, ਪਰ ਦੂਜਿਆਂ ਨੇ ਕਿਸੇ ਦੂਜੇ ਦੂਜੇ ਪਿੰਡ ਵਾਲੇ ਨੇ ਤੋੜੀ ਹੋਣੀ ਤੇ ਦੂਜੇ ਇੱਕ ਹੋਰ ਦੂਜੇ ਪਿੰਡ ਵਾਲੇ ਆਣ ਕੇ ਰੋਕ ਦਿੱਤਾ ਹੋਣਾ ਵੀ ਨਹੀਂ, ਇਹ ਕੰਮ ਨਹੀਂ ਕਰਨਾ, ਤੇ ਆਵਾਜਾਈ ਸਾਰੀ ਰੁਕ ਜਾਣੀ ਇਹਦੇ ਕਰਕੇ। ਇਹ ਆ ਗਿਆ ਪੰਪ, ਪੰਪ ਦਾ ਵੀ ਵਾਹਵਾ ਰੋੜੇ ਦਾ ਜੁਗਾੜ ਇੱਥੋਂ। ਆ ਆ ਵੇਖ ਕਿੱਦਾਂ ਪੱਥਰ ਰੁੜੇ ਦੇ ਆ ਜਿਹੜੇ, ਕਿੰਨਾ ਪਾਣੀ ਤੇਜ਼ ਹੋਏਗਾ ਇੱਥੇ ਕੱਲ।
ਫੇਰ ਅੱਧੇ ਰਹਿ ਗਏ।
ਹੈ ਹੀ ਵਾਹਵਾ ਵਹਾਅ ਇੱਥੇ ਨਹੀਂ ਤੇਜ਼ ਆ ਜਿਹੜੇ ਆ।
ਆ ਠੋਕਰੀ ਵੀ ਡਿੱਗ ਗਈ।
ਹੂੰ ਆ ਰਿਸਕ, ਇੱਧਰ ਕੋਈ ਭਾਰੀ ਚੀਜ਼ ਲੰਘ ਗਈ ਨਾ ਇੱਧਰੋਂ ਦੀ, ਬੈ ਹੀ ਨਹੀਂ ਉੱਦਾਂ ਹੀ। ਇਹ ਹੋ ਗਿਆ ਇੱਕ ਉਹ ਉਹ ਜ਼ਿਆਦਾ ਨੁਕਸਾਨ ਲੱਗਦਾ ਇੱਕ ਜਿਹੜਾ ਉਹ ਅੱਗੇ ਹੋਇਆ ਨਹੀਂ।
ਉਹ ਘਰ ਕਿੱਦਾਂ ਡੁੱਬਿਆ ਏਦਾਂ ਗੇੜਾ।
ਇਹ ਵੀ ਇਕੱਲੇ ਇਕੱਲੇ ਘਰ ਹੀ ਆ ਸਾਰੇ ਜਿਹੜੇ ਡੇਰੇ ਡੂਰੇ ਲੋਕਾਂ ਨੇ ਬਣਾਏ ਹੁੰਦੇ ਆ। ਆ ਵੀ ਘਰ ਚ ਪਾਣੀ ਆ ਗਿਆ ਨਹੀਂ। ਇਹ ਪਿੰਡ ਆ, ਆ ਜੀਵਨ ਚੱਕ ਪਿੰਡ। ਅੱਛਾ, ਇਹ ਦੇਖੋ ਜੀ, ਓਏ ਹੋਏ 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 ਹੋਏ, ਇਹਦੇ ਥੱਲੇ ਤੱਕ ਨਹੀਂ ਆ। ਆ ਤੇ ਆ ਵੇਖ ਇੱਧਰ ਕੀ ਬਣੇ ਦਾ, ਇਹ ਤੇ ਪਤਾ ਨਹੀਂ ਕਿੱਦਾਂ ਬਚੀਆਂ ਰਹੀਆਂ ਦੁਕਾਨਾਂ ਕਿਤੇ। ਲੰਦੀ ਪਾਣੀ ਵੇਲਾ ਨਿਕਲੇਗਾ ਤਾਂ ਪੁਲ ਦੇ ਥੱਲੋਂ ਦੀ ਹੁਣ ਤੇ ਕਿੰਨਾ ਉੱਪਰੋਂ ਦੀ ਹੋਏਗਾ ਕੱਲ ਪਾਣੀ ਹੈ, ਪੂਰੀ ਸਪੀਡ 'ਚ ਪਾਣੀ ਜਾਏਗਾ ਦਾ ਜਰਾ। ਬਾਕੀ ਤੇ ਨੀਹਾਂ ਤੱਕ ਤੇ ਲੱਭ ਗਈਆਂ ਸਾਰੀਆਂ। ਇਹ ਘਰ ਇੱਕ ਜਿਹੜਾ ਘਰ ਤੇ ਨੀ ਡਿੱਗੇ ਦਾ, ਬਾਥਰੂਮ ਇਹਨਾਂ ਦਾ ਬਾਹਰਲੀ ਸਾਈਡ ਉਹ ਹੋ ਗਿਆ ਦਾ ਸਾਰਾ, ਵੀਡੀਓ 'ਚ ਲੱਗ ਹੀ ਜਾਣਾ ਪਤਾ। ਆਹੋ ਆ ਆ ਸਾਡੇ ਅੱਗੇ ਦਾ ਉਰਲਾ ਬਾਥਰੂਮ ਤੇ ਡਿੱਗ ਦਾ। ਉਹ ਦਰਵਾਜ਼ੇ ਦਰਵਾਜ਼ੇ ਕਿੱਦਾਂ ਥੱਲੇ ਪਏ ਦੇ ਆ ਸਾਰੇ।
ਉਹ ਅੱਗੇ ਵੀ ਹੈਗਾ।
ਹੂੰ ਇਹ ਬੜਾ ਨੁਕਸਾਨ ਹੋਇਆ ਇਹਦਾ। ਉਹ ਗੇਟ ਗੂਟ ਸਾਰਾ ਡਿੱਗ ਗਿਆ ਦਾ। ਆਹ ਦਰਖਤ ਦੀ ਜੜ੍ਹਾਂ ਕੱਟਤੀਆਂ ਸਾਰੀਆਂ ਥੱਲੋਂ ਅੰਨਾ। ਇਹ ਕਾਫੀ ਹੈ ਵੀ ਨੌ ਰੁਪਏ ਦਾ ਹਨੀ। ਇਹ ਵੀ ਸੜਕ ਇਹ ਬਚ ਗਿਆ ਨਾ ਤਾਂ ਉੱਦਾਂ ਗੇਟ ਗੂਟ ਉਹ ਡਿੱਗ ਗਿਆ ਦਾ ਹਨੀ। ਇਹ ਚੰਗਾ ਕੀਤਾ ਕੰਮ ਜਿਹਨੇ ਇੱਟਾਂ ਉੱਟਾਂ ਲਾ ਖੜੀਆਂ ਆ, ਥੱਲੇ ਜ਼ਿਆਦਾ ਮਿੱਟੀ ਨਿੱਕ ਕਿਸਕ ਗਈ ਦੀ ਆ ਨਾ। ਹੁਣ ਅੱਗੇ ਆ ਗਿਆ ਜੀ ਸਾਡੇ ਬਿਜਲੀ ਘਰ ਜਿਹੜਾ ਜਿਹੜਾ ਬੱਤੀ ਜਾਂਦੀ ਹੈ ਜਿੱਥੋਂ ਸਾਰੇ ਟੋਟਾ ਮੋੜ ਜਿਹਨੂੰ ਕਹਿੰਦੇ ਆ ਜੀ।
ਕੰਜਰ ਪੈਂ।
ਆ ਕਿਹੜਾ ਗੰਜੀ ਆ ਗਿਆ ਨਾ ਪਿੰਡ? ਹਾਂ, ਪਿੰਡ ਗੰਜੀ ਪਿੰਡ ਹੈ ਵੀ ਸਾਰਾ ਹੀ ਡੁੱਬੇ ਦਾ।
ਆ ਮੇਨ ਰੋਡ ਤੋਂ ਰਸਤਾ ਲੱਗਦਾ ਪਿੰਡ ਨੂੰ, ਕਿਤੇ ਨਾਮੋ ਨਿਸ਼ਾਨ ਨੀ ਲੱਭੇਗਾ ਦਾ ਰਸਤੇ ਦਾ। ਇਹ ਰਸਤਾ ਹੈ ਯਾਨੀ ਕਿ ਠਾਹ ਨੂੰ। ਆ ਇੱਥੇ ਬੋਰਡ ਜਿਹਾ ਲੱਗਾ, ਪਰ ਆ ਵੀ ਗੰਜੀ ਵਾਲਿਆਂ ਨੂੰ ਉਹ ਦੂਜੀ ਸਾਈਡ ਠੀਕ ਹੈ, ਉਹ ਲੱਗ ਜਾਂਦੀ ਹੈ ਨਾ, ਉਹ ਸੁੱਕੀ ਹੈ। ਦੋ ਰਸਤੇ ਲੱਗ ਜਾਂਦੇ ਆ ਪਿੰਡ ਨੂੰ, ਦੋ ਦੇ ਵੀ ਤਿੰਨ ਆ, ਇੱਕ ਉਹ ਪਰੇ ਉਹ ਗਾਲੜੀ ਸਾਈਡ ਤੋਂ ਵੀ, ਇੱਕ ਉਹ ਮੇਨ ਰੋਡ ਤੋਂ ਦੂਜੀ ਸਾਈਡ ਤੋਂ, ਤੇ ਇੱਕ ਇਹ ਇਹ ਰਸਤਾ ਤੇ ਪੂਰਾ ਡੁੱਬੇ ਦਾ, ਯਾਨੀ ਕਿ ਦਰੰਗਲੇ ਰੋਡ ਵਾਲਾ। ਆ ਮੜੀਆਂ 'ਚ ਵੀ ਕਾਫੀ ਪਾਣੀ ਆ ਗਿਆ। ਪਾਣੀ ਨਿਕਲੇ ਤੇ ਬੜੀ ਸਪੀਡ ਨਾਲ ਕਰਦਾ ਹੈ, ਪੱਧਰਾ ਹੀ ਆ ਵੀ। ਉਹ ਮਸੂਰਾ ਪਿੰਡ ਆ ਅੱਗੇ ਜਾ ਕੇ। ਇਹ ਆ ਬਿਜਲੀ ਦਫ਼ਤਰ ਸਾਡੇ, ਜਿੱਥੋਂ ਬਿਜਲੀ ਆਉਂਦੀ ਆ। ਤਿੰਨਾਂ ਦਿਨਾਂ ਤੋਂ ਤੇ ਬਿਜਲੀ, ਦੋ ਦਿਨ ਹੋ ਗਏ ਨਾ ਬਿਜਲੀ ਗਏ ਦੇ। ਆਹੋ, ਹਰ ਪਰਸੋਂ ਦਾ ਆਇਆ ਤਾਂ ਪਰਸੋਂ ਦੀ ਹੈ। ਇਹ ਆ ਬਿਜਲੀ ਦਫ਼ਤਰ ਪੂਰਾ ਫੁੱਲ ਹੋਇਆ ਦਾ। ਇਹ ਪਾਣੀ
ਅੱਗੇ ਚੈੱਕ ਕਰਾਓ ਮੇਨ ਰੋਡ।
ਇਹ ਆ ਗਿਆ ਹੁਣ ਮੇਨ ਰੋਡ, ਗੁਰਦਾਸਪੁਰ ਵਾਲਾ ਰੋਡ ਹੋ ਗਿਆ। ਇੱਧਰੋਂ ਗੁਰਦਾਸਪੁਰ ਨੂੰ ਸੱਜੇ ਹੱਥ ਨੂੰ ਤੇ ਖੱਬੇ ਪਾਸੇ ਨੂੰ ਗਾਲੜੀ ਨੂੰ। ਹੱਥੇ ਵੀ ਪਾਣੀ ਚੰਗੀ ਰੀਝ ਨਾਲ, ਇੱਥੋਂ ਪੈਦਲ ਹੀ ਜਾਣੇ ਪੈਣਾ। ਇਹ ਹੈ ਜੀ ਟੋਟੇ ਦਾ ਹਾਲ, ਬਹੁਤ ਪਾਣੀ ਇੱਥੇ ਤਾਂ। ਇਹ ਵੀ ਟਰੈਕਟਰਾਂ ਟਰੁਕਟਰਾਂ ਦੇ ਲੋਕੀ ਸੇਵਾ ਕਰੇਗਾ ਤੇ ਜਿਹਨੇ ਕਿਸੇ ਨੇ ਅੱਗੇ ਪਿੱਛੇ ਜਾਣਾ, ਫਸੇ ਦਾ ਹੋਏ ਕੋਈ, ਟਰੈਕਟਰ ਤੇ ਜਾ ਸਕਦੇ, ਗੱਡੀਆਂ ਗੁੱਡੀਆਂ 'ਚ ਔਖਾ ਹੋ ਜਾਂਦਾ। ਯਾਨੀ ਕਿ ਦਰੰਗਲੇ ਸਾਈਡ ਤੇ ਗੱਡੀ ਜਾਇਆ ਕਰਦੀ ਆ, ਇਹ ਸਾਈਡ ਤੇ ਔਖਾ ਕਿਉਂਕਿ ਪਾਣੀ ਜ਼ਿਆਦਾ ਇੱਧਰ। ਬਸ ਇੱਕ ਇਹ ਪਾਣੀ ਤੇ ਇੱਕ ਅੱਗੇ ਹੋਰ ਪਾਣੀ ਆ ਨਾ, ਉਹਦੇ ਉਹੀ ਪਾਣੀ ਕਰਕੇ ਅਸੀਂ ਆਪਣੀ ਗੱਡੀ ਜਾਂ ਮੋਟਰਸਾਈਕਲ ਨਹੀਂ ਬਾਹਰ ਕੱਢਿਆ, ਕਿਉਂਕਿ ਉਹ ਮੁਸ਼ਕਲ ਹੀ ਆ, ਯਾਨੀ ਕਿ ਲੰਘ ਜੇ ਤੇ ਲੰਘ ਜੇ, ਜੇ ਫਸ ਗਿਆ ਤੇ ਫਸ ਗਿਆ। ਹਜੇ ਗੱਡੀ ਇੱਥੋਂ ਵੀ ਲੰਘ ਜਾਏਗੀ, ਜਿਹੜਾ ਸਾਡੇ ਪਿੰਡ ਨੂੰ ਇੱਕ ਰਸਤਾ ਜਾਂਦਾ ਉੱਥੇ ਜ਼ਿਆਦਾ ਮਾੜਾ ਹਾਲ ਹੋ ਗਿਆ, ਮੈਂ ਦੱਸਦਾ ਅੱਗੇ। ਉੱਚੀ ਗੱਡੀ ਲੰਘ ਜਾਂਦੀ ਹੈ, ਨੀਵੀਂ ਨਹੀਂ ਗੱਡੀ ਕੋਈ ਵੀ ਲੰਘਣੀ, ਜਿੱਦਾਂ ਆਲਟੋ ਵਗੈਰਾ ਹੋ ਗਈ, ਆਲਟੋ ਸਵਿਫਟ ਵਗੈਰਾ, ਉਹ ਨਹੀਂ ਗੱਡੀ, ਨੀਵੀਂ ਗੱਡੀ ਨਹੀਂ ਲੰਘਣੀ, ਜੇ ਉੱਚੀਆਂ ਗੱਡੀਆਂ ਨਿਕਲੀ ਜਾਂਦੀਆਂ ਹਨੀ। ਚੱਲੀ ਜੀ ਟੋਟੇ ਤੋਂ ਹੁਣ ਅਸੀਂ ਘਰ ਨੂੰ। ਆਹ ਪਾਣੀ ਸਾਨੂੰ ਜਰਾ ਕ੍ਰਾਸ ਕਰਨੇ ਪੈਣਾ ਤੁਰਦੇ, ਇਹ ਸੇਵਾ ਲਈ। ਇਹ ਸਿੱਧਾ ਪਾਣੀ ਆ ਜਿਹੜਾ ਸੀ ਇੱਧਰਲੀ ਸਾਈਡ ਤੋਂ ਸਾਰਾ ਪਾਣੀ ਇੱਧਰ ਨੂੰ ਆਇਆ ਕਰਦਾ। ਇੱਥੇ ਨਹੀਂ ਚੱਲਿਆ ਜਾਂਦਾ, ਇੱਥੇ ਪੂਰਾ ਜ਼ੋਰ ਲਾਉਣਾ ਪਿਆ ਕਰਦਾ ਸਾਨੂੰ।
ਜਿਹੜੇ ਆ ਗਾਲਰੀ ਸਾਈਡ ਪਿੰਡ ਆ ਨਾ, ਇੱਧਰ ਦਾ ਨਿਕਾਸ ਟੁੱਟ ਗਿਆ ਦਾ ਨਾ, ਇਹਨਾਂ ਦਾ ਰਸਤਾ ਟੁੱਟ ਗਿਆ ਦਾ ਸਾਰੇ ਪਾਸੋਂ। ਆ ਹੁਣ ਸੇਵਾ ਵਾਸਤੇ ਲੋਕੀ ਗੁਰਦਾਸਪੁਰੋਂ ਹੋ ਗਏ, ਦੂਰ ਦੂਰ ਤੋਂ ਆਉਂਦੇ ਪਏ ਆ ਸੇਵਾ ਕਰਨ। ਕੋਈ ਪੱਠਿਆਂ ਦੀ ਸੇਵਾ, ਕੋਈ ਖਾਣ ਦੀ ਸੇਵਾ, ਜਿੱਦਾਂ ਦੇ ਵੀ ਕਿਸੇ ਨੂੰ ਮਦਦ ਦੀ ਲੋੜ ਆ।
ਇਹ ਪਾਣੀ
ਔਖਾ ਹੀ ਆ ਕੰਮ ਜ਼ਿਆਦਾ, ਇਹ ਲੱਗ ਜਾਣੇ ਦੋ ਦਿਨ ਹਜੇ ਪਾਣੀ।
ਪਾਣੀ ਬਹੁਤ ਹੂੰ ਜਿੰਨਾ ਚਿਰ ਪਿੱਛੋਂ ਮੈਂ ਨੱਕੇ ਨੂੰ ਵੱਜੇ, ਇਹ ਪਾਣੀ ਕਿੱਦਾਂ ਰਹੇਗਾ?
ਹੂੰ ਨੱਕੇ ਵੀ ਕੀ ਬੰਨਣੇ, ਤੁਸੀਂ ਦੇ ਅੱਗੇ ਫੁੱਲ ਹੋਈ ਦੀ ਆ ਉਹ।
ਆਹੋ, ਜਿੰਨਾ ਚਿਰ ਥੱਲੇ ਨਾ ਡਾਉਣਾ ਉਹਨਾਂ ਚਿਰ ਪਾਣੀ ਨਹੀਂ ਬੰਦ ਹੋਣਾ।
ਹੂੰ ਉਹ ਡਾਊਨ ਨਹੀਂ ਹੋਏਗੀ ਤੇ ਫੇਰ ਜ਼ਿਆਦਾ ਪਾਣੀ ਆ, ਸਾਰਿਆਂ ਨਾਲੋਂ ਜ਼ਿਆਦਾ ਇੱਥੇ ਪਾਣੀ ਆ।
ਇਹ ਬਹੁਤੀ ਸੋਚਿਆ।
ਹਾਂ, ਤੇ ਆ ਇਹ ਬੜੇ ਕਰਦੇ ਨੇ, ਸਾਰਾ ਪਾਣੀ ਇੱਧਰ ਨੂੰ ਆਏਗਾ ਤੇ ਜਿਹੜਾ ਉਹ ਇਹਦੀ ਦਰੰਗਲੇ ਵਾਲਾ ਰੋਡ ਉਹ ਹੀ ਸੁੱਕਾ ਆ।
ਆਹੋ, ਇਹ ਖੁੱਲਾ ਹੋਏਗਾ ਫਿਰ ਉਧਰ ਜੋ ਦਰਾਂਗੇ ਤੋਂ ਕਿਉਂ ਚੱਕ ਮੈਂ ਕਿਰਦਾਰ ਪਰ ਆਇਆ।
ਆਹੋ, ਤੁਹਾਡਾ ਕਿਹੜਾ ਪਿੰਡ ਆ ਤੁਹਾਡਾ ਫਿਰ? ਇਹ ਉਧਰ ਅੱਗੇ ਠੀਕ ਹੀ ਉਧਰੋਂ ਅੱਧਾ ਹੀ ਲੰਘ ਕੇ ਜਾਣਾ, ਕਿਉਂਕਿ ਇੱਧਰੋਂ ਤੇ ਬੁਰਾ ਹਾਲ ਆ।
ਨਹੀਂ, ਏਦਾਂ ਹੀ ਪਾਣੀ ਇੱਥੇ ਤਾਂ ਲੰਘ ਕੇ ਹੀ ਆਏ। ਆਹੋ,
ਆ ਰੋਡ ਦੂਜੇ ਤੋਂ ਤੇ
ਉਹ ਲੋਧਾ ਵਾਲੇ ਰੋਡ ਤੇ ਨਹੀਂ ਆਏ।
ਉਹ ਤੇ ਬੁਰਾ ਹਾਲ ਆ, ਉੱਥੋਂ ਉਹਨਾਂ ਲੰਘੇ ਜਾਣਾ।
ਉਹ ਪਾਣੀ ਆਇਆ ਦੋ।
ਫਾਂਸੀ ਤੋਂ ਪਾਪਾ ਜ਼ਿਆਦਾ ਪਾਣੀ ਹੈ ਨਾ, ਫਾਂਸੀ ਤੋਂ ਜ਼ਿਆਦਾ ਪਾਣੀ ਆ।
ਹਾਂ, ਬਸ ਫਾਂਸੀ ਕੇ ਨਹੀਂ, ਉਹ ਆਇਆ ਹੀ ਤਰਕਾਲੀ ਤੇ ਸਵੇਰੇ ਉਤਰ ਗਿਆ ਸੀ।
ਹੂੰ ਕਹਿੰਦੇ ਸਾਰੇ ਇਹ ਜ਼ਿਆਦਾ ਹੈ ਤੇ ਦੋ ਦਿਨ ਤੇ ਹੋ ਗਿਆ ਹੁਣ।
ਆਹੋ, ਉਹ ਉਹ ਮੈਂ ਕੰਮ ਹੀ
ਆਹ ਸਾਰੇ ਕਹਿੰਦੇ ਵੀ ਅਠਾਸੀ ਤੋਂ ਜ਼ਿਆਦਾ ਜਿਹੜੇ ਪੁਰਾਣੇ ਬੰਦੇ
ਬਹੁਤਾ ਫਾਂਸੀ ਹੋ ਗਏ। ਇਹ ਆ ਉਹਨੇ ਬੰਦ ਕੇ ਆਉਂਦੇ ਉਹਨੇ ਗਾਹ ਗਾਹ ਵੀ ਨਹੀਂ ਟੱਪੇ ਜਾਂਦਾ ਸੀ।
ਤਾਂ ਨਹੀਂ ਬਾ ਆਦੇ ਨੂੰ ਜ਼ਿਆਦਾ, ਆਦੇ ਨੂੰ ਥੋੜਾ ਜ਼ਿਆਦਾ ਹੀ ਆ।
ਪਾਣੀ ਜਿੱਦਾਂ ਇਹ ਹੈਗਾ ਇੰਨਾ ਹੀ ਆ ਪਾਣੀ, ਉਹ ਗੋਡਿਆਂ ਥੱਲੇ ਥੱਲੇ ਉਦਾਂ ਰੋੜੂਗਾ।
ਲੰਘ ਜਾਣਾ ਜਿੱਦਾਂ ਪੈਦਲ ਹੀ। ਪੂਰਾ ਦੋ ਦੋ ਤਿੰਨ ਕਿਲੋਮੀਟਰ ਤੱਕ ਪਾਣੀ ਵਗੇਗਾ। ਦਾ ਪਿੰਡ ਹੁਣ ਆ ਗਿਆ ਗੰਜੀ ਪਿੰਡ, ਇੱਥੇ ਠੀਕ ਆ, ਪਰ ਹੁਣ ਸਾਡੇ ਪਿੰਡ ਨੂੰ ਪਾਣੀ ਕਾਫੀ ਜ਼ਿਆਦਾ ਪਿਆ। ਚਲੋ ਜੀ ਚੱਲੀਏ ਜੀ, ਬੜਾ ਪਾਣੀ ਹੈ ਬਹੁਤ ਹੈ। ਤੁਹਾਡੇ ਜ਼ਿਆਦਾ ਇੱਥੇ ਗੰਜੀ ਸਗੋਂ, ਸਾਡੇ ਘੱਟ ਆ ਉੱਧਰ। ਇਹ ਆ ਗਿਆ ਜੀ ਸਾਡੇ ਪਿੰਡ ਵਾਲਾ ਰੋਡ। ਰੋਡ ਆ ਗਿਆ ਗੰਜੀ ਤੋਂ, ਜਿਹੜਾ ਰੋਡ ਜਾਂਦਾ ਗੰਜਾ, ਗੰਜੀ, ਬਲੋੜਸਰ, ਕਠਿਆਲੀ, ਇਹ ਉਹ ਰੋਡ ਤੇ ਬੰਦ ਹੋ ਗਿਆ ਕਿ ਜਾਂ ਉਦਾਂ ਹੀ ਲਿਆਂਦਾ ਹੀ ਰੇੜ ਕੇ ਆ? ਪੈ ਗਿਆ ਪਾਣੀ। ਅੱਗੇ ਜਾ ਕੇ ਇਹਨੂੰ ਤਾਂ ਨੂੰ ਚੁੱਕੋ ਥੋੜਾ ਜਿਹਾ, ਫਿਰ ਪਲੱਗ ਪਲੁੱਗ ਸਾਫ਼ ਕਰੋਗੇ ਆਪਣੀ। ਆਹ ਮੋਟਰਸਾਈਕਲਾਂ ਤੇ ਇਹੀ ਹਾਲ ਹੁੰਦਾ, ਤਾਂ ਹੀ ਤੇ ਅਸੀਂ ਸਵੇਰੇ ਲੈ ਕੇ ਨਹੀਂ ਆਏ। ਇੱਥੇ ਜ਼ਿਆਦਾ ਨਾ, ਇੱਥੇ ਪੱਟ ਪੱਟ ਹੀ ਪਾਣੀ ਹੈ। ਆਹ ਦੇਖੋ ਸਾਈਕਲ ਕਿੰਨਾ ਡੁੱਬਿਆ ਵਾ। ਪੈਦਲ ਚੱਲ ਜਾ ਪੈਦਲ, ਚੈਨ ਨਾ ਤੋੜੀ ਕਿਤੇ, ਜਿੰਨਾ ਜ਼ੋਰ ਲੱਗੇ ਕਰਦਾ। ਹਾਂ, ਇੱਥੇ ਆ ਸਭ ਤੋਂ ਜ਼ਿਆਦਾ ਪਾਣੀ ਆਹੀ ਡੂੰਘੀ ਆ। ਆਹ ਆ ਸਭ ਤੋਂ ਜ਼ਿਆਦਾ ਪਾਣੀ। ਆਹ ਦੇਖੋ ਕਿੰਨਾ ਕਿੰਨਾ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਪਾਣੀ ਆਹੀ ਹੈ ਜਿਹੜਾ ਸਾਡੇ ਪੱਟਾ ਪੱਟਾ ਤੱਕ। ਇੱਥੋਂ ਨਹੀਂ ਨਿਕਲੇ ਜਾਂਦਾ। ਇਹ ਟਰੈਕਟਰ ਤੋਂ ਇਲਾਵਾ ਇਹ ਨਹੀਂ ਗੱਡੀ ਗੁੱਡੀ ਇੱਧਰ ਜਾਂਦੀ ਕੋਈ। ਸਾਰੇ ਟਾਇਰ ਡੁੱਬ ਗਿਆ ਇਹਦੇ। ਇੱਥੇ ਨਾ ਥੱਲੇ ਸੜਕ ਵੀ ਹੈ ਨਾ, ਸੜਕ ਰੋਡ ਰੋਡ ਤੇ ਬੜੇ ਖੱਡੇ ਆ, ਉਹਦੇ ਕਰਕੇ ਜ਼ਿਆਦਾ ਵਾ। ਇਹ ਬੜਾ ਰੋਡ ਜ਼ਿਆਦਾ। ਆਹ ਘਰ ਵਾਲਿਆਂ ਨੇ ਨੁੱਕਰ 'ਚ ਟਰੈਕਟਰ ਦਿੱਤੇ ਦਾ ਵੀ ਨੀਂਹ ਨੂੰ ਦਾ ਬਚਾਅ ਹੋ ਜੇ। ਬਹੁਤ ਤੇਜ਼ ਆ ਪਾਣੀ ਇੱਥੇ। ਲੋ ਜੀ, ਆ ਕ੍ਰਾਸ ਕਰਕੇ ਤੇ ਫਿਰ ਬਾਅਦ ਚ ਮਿਲਨੇ ਹਨੀ। ਅੱਗੇ ਤੁਹਾਨੂੰ ਆਪਣੇ ਘਰ ਤੱਕ ਦੀ ਦੱਸਦੇ ਆ ਪੋਜੀਸ਼ਨ ਕੀ ਹਿਸਾਬ ਕਿਤਾਬ। ਅੱਗੇ ਰਹਿ ਗਿਆ ਸਾਡਾ ਘਰ ਇੱਥੋਂ ਕੋਈ ਕਿਲੋਮੀਟਰ ਦੀ ਦੂਰੀ ਤੇ। ਆਹ ਪਾਣੀ ਸੁੱਕ ਗਿਆ ਪਿੰਡ ਚੋਂ, ਅੱਗੇ ਤੇ ਸੁੱਕਾ ਹੀ ਆ ਲਗਭਗ। ਉਹ ਸਾਡੇ ਉੱਧਰ ਹੈ ਨਹੀਂ। ਆਹ ਪਿੰਡ ਗੰਜਾ ਪਿੰਡ ਆ, ਇੱਥੇ ਤੇ ਸੁੱਕੇ ਦਾ ਹੀ, ਉਹ ਗੰਜੇ ਤੋਂ ਲਿਆ ਕੇ ਗੰਜੀ ਤੱਕ ਹੈ ਪਾਣੀ। ਲੋ ਜੀ, ਆ ਗਿਆ ਸਾਡਾ ਪਿੰਡ ਬਹਿਲੋਲਪੁਰ। ਪਰ ਅਸੀਂ ਇੱਥੇ ਨਹੀਂ ਰਹਿੰਦੇ, ਅਸੀਂ ਪਿੰਡ ਤੋਂ ਬਾਹਰ ਬਾਹਰ। ਇੱਥੇ ਪਿੰਡ 'ਚ ਤੇ ਹੈ ਨਹੀਂ ਉਹ ਪਾਣੀ, ਉਹ ਹੈ ਚੱਲਿਆ ਇੱਧਰ ਤੋਂ ਜਾ ਵਿੱਚੋਂ ਦੀ ਹੋਏ ਨੇ। ਉਹ ਉਹ ਅੱਗੇ ਹੈ ਥੋੜਾ ਜਿਹਾ ਪਾਣੀ। ਪਿੰਡ ਪੁੰਡ ਦੇ ਵਿੱਚ ਪਾਣੀ ਹੈ ਨਹੀਂ ਇੱਥੇ ਸਾਡੇ। ਗਲੀਆਂ ਗੁਲੀਆਂ 'ਚ ਪਤਾ ਨਹੀਂ ਸਾਡੇ ਇੱਧਰ ਪਾਣੀ ਆਇਆ ਸੀ। ਹਾਂ, ਪਰ ਨਹੀਂ ਇੱਥੇ ਨਹੀਂ ਇੰਨਾ ਹੋਇਆ ਹੁਣ।
ਉਹ ਕਹਿੰਦੇ ਕਾਫੀ ਆ ਜਾਂਦੇ।
ਹਾਂ, ਇਹ ਕਦੇ ਲਈ ਲੈ ਕਰਦੇ ਚੰਗੇ ਭਲੇ ਜੀ ਜਿਹੜੇ ਘਰ ਦੇ ਉਹ ਰਾਸ਼ਨ ਲੈ ਕਰਦੇ ਆ, ਭਾਵੇਂ ਉਹਨਾਂ ਨੂੰ ਸਿੱਧਾ ਕਹੋ ਵੀ ਤੁਸੀਂ ਹੋਰ ਕਿਤੇ ਦਿਓ, ਸਾਡੇ ਤੇ ਸਰਦਾ ਪਿਆ, ਪਰ ਨਾ ਫਰੀ ਦੀ ਚੀਜ਼ ਵੇਖ ਕੇ ਕਿੱਥੇ ਰਿਹਾ ਜਾਂਦਾ। ਲੋ ਜੀ, ਪੈ ਮੇਨ ਪਿੰਡ ਭਲੋਰਪੁਰ ਤੇ ਅੱਗੇ ਹੁਣ ਸਾਡੇ ਘਰ ਜਿਹੜੇ ਮਾੜੇ ਜਿਹੇ ਬਾਹਰ ਜਾ ਕੇ ਆ। ਸਾਡੇ ਥੋੜਾ ਨੋਰਮਲੀ ਕ੍ਰਾਸ ਕਰੇ ਕਰਦਾ। ਅੱਗੇ ਨੂੰ ਘਟਿਆ ਨਾ ਪਾਣੀ ਆ ਜਦੋਂ ਅਸੀਂ ਗਏ ਸੀ। ਉਹ ਕਿੱਡੀ ਮੋਟੀ ਮੱਛੀਆਂ ਬੜੀਆਂ ਆਏ ਕਰਦੀਆਂ ਦੇ ਵਿੱਚ ਰੁੜ ਕੇ, ਚੰਗੀਆਂ ਮੋਟੀਆਂ ਤਿੰਨ ਤਿੰਨ ਚਾਰ ਚਾਰ ਕਿਲੋ ਦੀਆਂ। ਪਾਣੀ ਤੇਜ਼ ਆ ਜੇ ਪਰ ਕਾਬੂ ਨਹੀਂ ਆਉਂਦੀਆਂ। ਉਹ ਬੜੀ ਮੋਟੀ ਹੈ ਨਾ ਜਿਹੜੀ ਅੱਗੇ ਹੁਣ
ਆਹ ਮੱਛੀ
ਉਹ ਉਛਲ ਕੇ ਮਿੰਟੋ ਮਿੰਟ ਹੀ ਵੜ ਜਾਂਦੀ ਆ ਫਿਰ। ਥੋੜਾ ਜਿਹਾ ਪਾਣੀ ਆ ਜਰਾ। ਸਾਡੇ ਵੀ ਯਾਰ ਸੜਕ ਟੁੱਟ ਗਿਆ ਨਹੀਂ ਹੁੰਦਾ ਕੱਲ ਆ ਬੜਾ ਤੇਜ਼ ਸੀ ਪਾਣੀ, ਉਹਦੇ ਕਰਕੇ ਠੀਕ ਹੈ। ਇਹ ਜ਼ਿਆਦਾ ਟੁੱਟੀ ਆ, ਆਹੋ ਇਹ ਹੋ ਗਈ ਆ, ਇਹ ਰੁੜ ਗਈ ਆ। ਪੰਪ ਪੰਪ ਤੇ ਬੰਦ ਪਏ ਦੇ ਆ। ਪੰਦਰਾਂ ਕਿਲੋਮੀਟਰ ਸਾਈਕਲ ਚਲਾਤਾ ਸੀ ਦੋਵਾਂ ਨੇ, ਉਹ ਵੀ ਪਾਣੀ ਵਿੱਚ। ਹੁਣ ਸਾਡੀ ਲੱਤਾਂ ਫੁੱਲ ਗਈਆਂ ਪੂਰੀਆਂ ਦੋਵਾਂ ਦੀਆਂ। ਪਾਣੀ 'ਚ ਜ਼ਿਆਦਾ ਡਬਲ ਜ਼ੋਰ ਲੱਗਦਾ ਸਾਈਕਲ ਦਾ, ਸਾਈਕਲ ਦਾ ਨਹੀਂ ਸਾਡਾ, ਹਰ ਸਾਈਕਲ ਦਾ ਵੀ ਤੇ ਸਾਡਾ ਵੀ। ਪਹੁੰਚਣ ਲੱਗਿਆ ਨਹੀਂ ਆਪਣੇ ਘਰ ਹੁਣ। ਸੈਰ ਕਰਨਾ ਤੇ ਸੈਰ ਕਰਨ।
ਨਹੀਂ, ਆ ਪਿੰਡ ਚੱਲੇ।
ਅੱਛਾ, ਪਾਣੀ ਆ ਗਿਆ ਸੀ ਦੁਕਾਨ 'ਚ।
ਪਾਣੀ ਆ ਕੇ ਉੱਥੇ ਵੀ
ਉਹਨੇ ਕੱਢਦਾ ਪਾਣੀ ਸ਼ੁਕਰ ਲਾ ਲੋ ਆਈ ਤਾਂ ਦਵਾਈ ਲੈਣ ਦੀ ਕਿ
ਆਹੋ,
ਚੱਲ
ਕਾਹਦੀ?
ਦਵਾਈਆਂ ਇਹਦੀਆਂ ਤੇ
ਉਹ ਪਿੰਡ ਪਿੰਡ ਆਈ ਦੀਆਂ ਨੇ ਦਵਾਈਆਂ ਹੋਣੀਆਂ।
ਕਿੱਥੇ ਉਹ ਫਿਰ ਦਵਾਈਆਂ ਵੰਡਣ ਦੇ ਆ ਆਪਾਂ
ਜਾ ਲੈ ਆਓ, ਲੈ ਆਓ, ਉਹ ਗਲੀ ਗਲੀ 'ਚ ਖਲੋਤੀ ਦੀ। ਮੈਂ ਵੀ ਮੈਂ ਸੋਚਿਆ ਕਹਿੰਦਾ ਰਾਸ਼ਨ ਵੰਡੇ ਕਰਦੇ, ਤੇ ਮੈਂ ਵੀ ਕੀ ਕਰਦੇ ਵਲੋਗ ਦੇ ਵਿੱਚ ਵੀ ਐਵੇਂ ਜਿਹੜੇ ਚੰਗੇ ਭਲੇ ਰੱਜੇ ਪੁੱਜੇ ਉਹ ਵੀ ਰਾਸ਼ਨ ਲੈ ਕਰਦੇ ਆ ਕਿ
ਲੱਗੇ ਤੁਸੀਂ
ਉਹ ਦਵਾਈਆਂ ਵੰਡਣ
ਦਵਾਈਆਂ ਲੈ ਆਵੋ।
ਵੰਡਿਆ ਤੇ ਹੈ
ਹਾਂ,
ਵੰਡਿਆ
ਕੀ ਅੱਜ ਦੇ ਦਿਨ ਹੋਰ
ਪਾਣੀ ਵਾਲੀ ਪੇਟੀ ਸੀ ਤੇ ਪਾਇਆ ਸੀ
ਕਿਹਨੇ ਵੰਡਿਆ?
ਲਿਆ ਕਿਹੜੇ ਨੇ?
ਸਰਪੰਚ ਨੇ ਵੰਡਿਆ।
ਹੋਰ ਕੀ ਸੀ ਪਾਣੀ ਤੇ ਕੀ ਰਾਸ਼ਨ ਰੂਸ਼ਨ ਹੋਏਗਾ ਥੋੜਾ ਬਹੁਤਾ, ਬ੍ਰੈਡ ਬਰੂਡ ਹੋਣ ਨਾਲ ਜਾਮ ਜੂਮ ਹੋਏ ਨਾ, ਦੁੱਧ ਹੋ ਜੇ ਨਾਲ।
ਪਤਾ ਨਹੀਂ ਸਰਪੰਚ
ਚੱਲ ਚਲੋ ਲੈ ਆਵੋ ਦਵਾਈਆਂ ਫਿਰ।
ਤੇ ਹੈਲੋ ਫਰੈਂਡ।
ਸਾਡੇ ਮੁਰਗੀ ਫਾਰਮ 'ਚ ਵੀ ਕੱਲ ਪਾਣੀ ਭਰੋ ਕੇ ਦਾ ਸੀ, ਇਹਦੇ ਵਿੱਚ ਵੀ ਫਿਰ ਮੁਰਗੇ ਜਿਹੜੇ ਉੱਪਰ ਲੈ ਲਈ ਮੰਜ਼ਲ ਤੇ ਸ਼ਿਫਟ ਕੀਤੇ। ਨਹੀਂ, ਸਾਡੇ ਆ ਠੀਕ ਹੈ ਨੋਰਮਲੀ ਇੰਨਾ ਕੁ ਸਾਡੇ ਜਦੋਂ ਪਾਣੀ ਮੀਂਹ ਵੀ ਤੇਜ਼ ਪੈ ਜਾਏ ਇੰਨਾ ਕੁ ਉੱਦਾਂ ਵਗਦਾ। ਹੂੰ ਉਹ ਕਿੰਨਾ ਫਰਕ ਪੈ ਗਿਆ, ਉਹ ਕਿੰਨਾ ਆਉਣਾ ਹੋ ਗਿਆ ਪਾਣੀ ਹੁਣ। ਇਹ ਕੱਲ ਕੁਛ ਨਹੀਂ ਦਿਖਾਈ ਦੇ ਕਰਦਾ ਯਾਰ, ਇਹ ਬਣੇ ਦਾ ਟੋਆ ਜਾ ਇੱਕ।
ਲੋ ਜੀ, ਪਹੁੰਚ ਗਏ ਜੀ ਹਮ ਘਰ। ਕੁਦਰਤ ਦੇ ਰੰਗ, ਇੰਨੀਆਂ ਗੱਡੀਆਂ ਹਾਂ ਘਰ ਬਾਵਜੂਦ ਹੋਣ ਦੇ ਵੀ ਸਾਈਕਲ ਹਾਂ ਚਲਵਾਤਾ ਹੀ ਸਾਡੇ ਕੁਦਰਤ।
ਓਏ ਨੰਨੇ, ਤੇਰਾ ਤਾਂ ਬੁਰਾ ਹਾਲ ਹੀ ਆ, ਪੱਖਾ ਲਾ ਲਾ, ਦੋ ਮਿੰਟ ਲਾ ਦੇ ਪੱਖਾ।
ਨਾ, ਰਹਿਣ ਦੇ, ਕੋਈ ਗੱਲ ਨਹੀਂ,
ਕੋਈ ਗੱਲ ਨੀ, ਲਾ ਲਓ, ਫਿਰ ਕੀ ਹੋ ਗਿਆ ਕਿਤੇ।
ਬਾਅਦ ਚ ਲਾ। ਆਣ ਕੇ ਨਹਾਤਾ ਧੋਤਾ ਜੀ, ਪਰ ਗਰਮੀ ਬੜੀ ਆ, ਉਹੀ ਹਾਲ ਫਿਰ। ਜੇ ਤੁਸੀਂ ਕੱਲ੍ਹ ਵਾਲੀ ਵੀਡੀਓ ਵੇਖੀ ਹੋਏਗੀ ਤੇ ਕੱਲ੍ਹ ਦਾ ਤੇ ਅੱਜ ਦਾ ਬੜਾ ਫਰਕ ਪੈ ਗਿਆ। ਕੱਲ੍ਹ ਤੇ ਕੁਛ ਲੱਭਦਾ ਨਹੀਂ ਪਿਆ, ਮੈਂ ਦੱਸਣਾ। ਆਹ ਹੁਣ ਅੱਜ ਤੇ ਹਰਿਆਲੀ ਪੂਰੀ ਦਿਖਦੀ ਪਈ ਹੈ ਤੇ ਕੱਲ੍ਹ ਹੀ ਪਾਣੀ ਪਾਣੀ ਘਟ ਗਿਆ ਪਾਣੀ, ਯਾਨੀ ਕਿ ਉਹਨਾਂ ਕੀ ਹੈ ਜਿੰਨਾ ਕੁ ਤੁਹਾਨੂੰ ਮੈਂ ਦੱਸ ਕੇ ਆਇਆ, ਹੁਣ ਉੱਥੇ ਜ਼ਿਆਦਾ ਹੈ। ਉਹ ਵੇਖੋ ਹੁਣ ਕਿੰਨੇ ਦਿਨਾਂ ਬਾਅਦ ਘਟਦਾ ਕਿਤੇ। ਤੇ ਬੱਤੀ ਦਾ ਵੀ ਹੈਨੀ ਕੋਈ ਪ੍ਰੋਗਰਾਮ, ਬੱਤੀ ਹੁਣ ਕਹਿੰਦੇ ਆ ਵੀ ਪੰਜ ਸੱਤ ਦਿਨ ਨਹੀਂ ਆਣੇ। ਤੁਹਾਨੂੰ ਦੱਸਿਆ ਨਹੀਂ, ਉੱਥੇ ਪਾਣੀ ਭਰੋਏ ਦਾ ਸਾਰੇ। ਤੇ ਬਸ ਇਹੀ ਅੱਜ ਦੀ ਵੀਡੀਓ। ਵੀਡੀਓ ਲੱਗੀ ਚੰਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੋਗ ਦੇ ਵਿੱਚ। ਉਦੋਂ ਤੱਕ ਲਈ bye, take care, thank you.